ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਬਿਲ ਟੀਵੀ ਯੂਕੇ ਪੰਜਾਬੀ। ਸ਼ੁਰੂ ਕਰਦੇ ਹਾਂ ਅੱਜ ਦੀਆਂ ਕੁਝ ਖਾਸ ਖਬਰਾਂ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਆਪਣੀ ਪਤਨੀ ਗੁਰਲੀਨ ਕੌਰ ਮਜੀਠੀਆ ਨਾਲ ਅੰਮ੍ਰਿਤਸਰ ਦੇ ਇਤਿਹਾਸਕ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਵਾਲੇ ਵਿਖੇ ਮੱਥਾ ਟੇਕਣ ਪੁੱਜੇ। ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਗੁਰਬਾਣੀ ਕੀਰਤਨ ਸ਼ਰਵਣ ਕੀਤਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਜੀਠੀਆ ਨੇ ਕਿਹਾ ਕਿ ਕਠਿਨ ਸਮੇਂ ਦੌਰਾਨ ਉਹ ਸਦਾ ਗੁਰੂ ਸਾਹਿਬ ਨੂੰ ਯਾਦ ਕਰਦੇ ਰਹੇ ਅਤੇ ਉਹਨਾਂ ਦੀ ਕਿਰਪਾ ਨਾਲ ਹੀ ਹੌਸਲਾ ਮਿਲਿਆ। ਦਵਿੰਦਰਪਾਲ ਸਿੰਘ ਭੁੱਲਰ ਦੀ ਯਾਚਕਾ ਰੱਦ ਹੋਣ ਤੇ ਉਹਨਾਂ ਨੇ ਨਾਰਾਜ਼ਗੀ ਜਤਾਈ ਅਤੇ ਕਿਹਾ ਕਿ ਕਾਨੂੰਨੀ ਤੇ ਮਨੁੱਖੀ ਆਧਾਰ ਤੇ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ।
ਦੇਖੋ, ਸ਼ਹੀਦਾਂ ਸਾਹਿਬ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਚਰਨ ਪਰਸ ਕੇ ਆਏ ਆ ਜੀ। ਮੈਂ ਸਾਢੇ ਸੱਤ ਮਹੀਨੇ ਜਿੰਨਾ ਚਿਰ ਅੰਦਰ ਰਿਹਾ, ਮੈਨੂੰ ਲੱਗਦਾ ਹੈ ਇੱਕ ਖਿੰਨ ਇਹ ਜਿਹਾ ਨਹੀਂ ਸੀ ਜਦੋਂ ਅ, ਸ਼ਹੀਦਾਂ ਸਾਹਿਬ ਨੂੰ, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ, ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਇਸ ਧਰਤੀ ਨੂੰ ਮੈਂ ਯਾਦ ਨਹੀਂ ਕਰਦਾ ਸੀ ਜਾਂ ਸਿਮਰਦਾ ਨਹੀਂ ਸੀ। ਇਸ ਲਈ ਜਦੋਂ ਬਾਹਰ ਆਇਆ, ਮੇਰੇ ਮਨ 'ਚ ਇਸ ਗੱਲ ਦਾ ਹੀ ਬੜੀ ਤਾਂਘ ਸੀ ਕਿ ਗੁਰੂ ਦੇ ਚਰਨ ਪਰਸਨੇ ਆ, ਬਾਬਾ ਜੀ ਦੇ ਚਰਨ ਪਰਸਨੇ। ਇਸ ਲਈ ਮੈਂ ਦਾਸ ਇੱਥੇ ਹਾਜ਼ਰ ਹੋਇਆ। ਗੁਰੂ ਸਾਹਿਬ ਨੇ ਦਾਸ ਤੇ ਬੜੀ ਕਿਰਪਾ ਤੇ ਤਰਸ ਰੱਖੀ ਆ। ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ, ਸਦਾ ਨਾਮ ਦੀ ਦਾਤ ਬਖਸ਼ਿਸ਼ ਕਰਨ, ਖੁਸ਼ੀਆਂ ਬਖਸ਼ਿਸ਼ ਕਰਨ, ਸੁਮੱਤ ਬਖਸ਼ਿਸ਼ ਕਰਨ, ਮਨ ਨੀਵਾਂ ਮਤ ਉੱਚੀ ਬਖਸ਼ਿਸ਼ ਕਰਨ।
ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ ਜੀ, ਤੁਸੀਂ ਕਿਵੇਂ?
ਕਿੱਥੇ, ਕਿੱਥੋਂ ਜੀ, ਕਿਹਨੇ? ਹਾਂਜੀ।
ਜਿਹੜੀ ਪਟੀਸ਼ਨ ਰੱਦ ਕੀਤੀ ਗਈ, ਉਹਨਾਂ ਬੇਲ ਜਿਹੜੀ ਅਪਲਾਈ ਕੀਤੀ ਉਹ ਰੱਦ ਕੀਤੀ ਗਈ ਹੈ।
ਨਹੀਂ, ਗਲਤ ਗੱਲ ਹੈ ਜੀ।
ਰਿਹਾਈ ਦੀ, ਰਿਹਾਈ ਦੀ।
ਨਹੀਂ, ਤੁਸੀਂ ਦਿੱਲੀ ਦੀ ਜਿਹੜੀ ਉਹ ਉਹ ਜਿਹੜੀ ਕਮੇਟੀ ਦੀ ਗੱਲ ਕਰ ਰਹੇ ਹੋ ਕਿ ਕੋਰਟ ਦੀ ਗੱਲ ਕਰ ਰਹੇ ਹੋ ਜੀ?
ਕੋਰਟ ਦੀ, ਕੋਰਟ।
ਖਬਰ ਜਾਂ ਤਾਂ ਮੈਨੂੰ ਸਮਝਾਓ, ਮੈਂ ਦੇਖੀ ਨਹੀਂ ਜੀ। ਦੇਖੋ, ਦੇਖੋ, ਜਿਹੜੀ ਦਵਿੰਦਰਪਾਲ ਭੁੱਲਰ ਜੀ ਦੀ ਰਿਹਾਈ ਅਸੀਂ ਹਮੇਸ਼ਾ ਹੀ ਮੰਗ ਰਹੇ ਹਾਂ ਔਰ ਉਹਨਾਂ ਦੇ ਅ, ਸਰੀਰਕ ਹਾਲਾਤ ਵੀ ਓਡੇ ਵਧੀਆ ਨਹੀਂ ਹੈ, ਫਿਜ਼ੀਕਲੀ ਔਰ ਹੈਲਥ ਦੇ ਉਹਨਾਂ ਦੇ ਸਵਾਲ ਨੇ।
ਪੰਜਾਬ ਦੇ ਹਾਲਾਤਾਂ ਦੇ ਕਿਵੇਂ ਵੇਖਦੇ? ਜੀ
ਤੀਹ ਸਾਲ ਦਾ ਸਮਾਂ ਹੋ ਗਿਆ ਉਹਨਾਂ ਨੂੰ ਅੰਦਰ। ਉਹਨਾਂ ਨੂੰ ਜਦ ਪਰੋਲ ਮਿਲਦੀ ਹੈ ਤੇ ਉਹਨਾਂ ਦੀ ਰਿਹਾਈ ਵੀ ਬਣਦੀ ਹੈ। ਕਾਨੂੰਨ ਇਸ ਕਿਸਮ ਦਾ ਕੋਈ ਸੰਵਿਧਾਨ ਦੀ ਕੱਲਾ, ਕਿਉਂਕਿ ਅਗਲਾ ਇੱਕ ਗੁਰਸਿੱਖ ਹੈ, ਉਹਨੇ ਉਹਨਾਂ ਨੇ ਇਹ ਇਹ ਲੜਾਈ ਅ, ਜੋ ਬੇਇਨਸਾਫੀ ਪੰਜਾਬ 'ਚ ਹੋ ਰਹੀ ਸੀ, ਜੋ ਕਤਲੇਆਮ ਹੋ ਰਹੇ ਸਨ, ਜੋ ਚੁਰਾਸੀ 'ਚ ਹੋਇਆ, ਉਹਦੇ ਵਾਸਤੇ ਲੜੀ ਆ। ਔਰ ਮੈਂ ਸਮਝਦਾ ਕਿ ਉਹ ਕਿ ਸਿਰਫ ਇਸ ਲਈ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਲਈ ਇਨਸਾਨੀ ਤੌਰ ਤੇ ਤੇ ਕਾਨੂੰਨੀ ਤੌਰ ਤੇ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਬਣ- ਬਣਦੀ ਹੈ। ਜੇ ਰੱਦ ਕੀਤੀ ਗਈ ਹੈ, ਬੜੀ ਅਫਸੋਸ ਦੀ ਗੱਲ ਹੈ। ਮੈਂ ਇਸ ਗੱਲ ਇਸ ਫੈਸਲੇ ਨਾਲ ਸਹਿਮਤ ਨਹੀਂ।
ਲਗਾਤਾਰ ਗੋਲੀकांਡ ਹੋ ਰਹੇ ਨੇ ਪੰਜਾਬ ਦੇ ਵਿੱਚ।
ਓ ਯਾਰ ਛੱਡੋ, ਹੁਣ ਮੈਂ ਕਰ- ਕਰਤੀ ਗੱਲ ਬ੍ਰਦਰ।
ਕੱਲ ਵੀ ਇੱਕ ਲਾਅ ਕਾਲਜ ਦੇ ਵਿੱਚ ਗੋਲੀकांਡ ਹੋਇਆ ਮਜੀਠੀਆ ਸਾਹਿਬ।
ਲੁਧਿਆਣਾ ਦੇ ਪਾਰਕ ਪਲਾਜ਼ਾ ਫਲਾਈਓਵਰ ਤੇ ਦੇਰ ਸ਼ਾਮ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਯਾਤਰੀਆਂ ਨਾਲ ਭਰੀ ਪੀਆਰਟੀਸੀ ਦੀ ਬੱਸ ਨੇ ਅੱਗੇ ਖੜੀ ਸਕਾਰਪੀਓ ਗੱਡੀ ਨੂੰ ਪਿੱਛੋਂ ਜ਼ੋਰਦਾਰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਸਕਾਰਪੀਓ ਦਾ ਪਿਛਲਾ ਹਿੱਸਾ ਬੁਰੀ ਤਰ੍ਹਾਂ ਕੁਚਲਿਆ ਗਿਆ ਅਤੇ ਗੱਡੀ ਡਿਵਾਈਡਰ ਤੇ ਲੱਗੇ ਖੰਭੇ ਨਾਲ ਟਕਰਾ ਕੇ ਵਿਚਕਾਰ ਫਸ ਗਈ। ਮਿਲੀ ਜਾਣਕਾਰੀ ਅਨੁਸਾਰ ਸਕਾਰਪੀਓ ਫਲਾਈਓਵਰ ਉੱਤੇ ਖੜੀ ਸੀ, ਜਿੱਥੇ National Highway Authority of India ਵੱਲੋਂ ਰਿਫਲੈਕਟਰ ਲਗਾਉਣ ਦਾ ਕੰਮ ਚੱਲ ਰਿਹਾ ਸੀ। ਸੁਰੱਖਿਆ ਦੇ ਤੌਰ ਤੇ ਗੱਡੀ ਦੇ ਆਲੇ-ਦੁਆਲੇ ਬਾਂਸ ਲਗਾਏ ਗਏ ਸਨ ਤਾਂ ਜੋ ਆਉਣ ਜਾਣ ਵਾਲੇ ਵਾਹਨਾਂ ਨੂੰ ਚੇਤਾਵਨੀ ਮਿਲ ਸਕੇ। ਇਸ ਦੌਰਾਨ ਪਿੱਛੋਂ ਆ ਰਹੀ ਬੱਸ ਨੇ ਖੜੀ ਗੱਡੀ ਨੂੰ ਟੱਕਰ ਮਾਰ ਦਿੱਤੀ। ਹਾਦਸੇ ਵੇਲੇ ਬੱਸ ਸਵਾਰੀਆਂ ਨਾਲ ਭਰੀ ਹੋਈ ਸੀ। ਖੁਸ਼ਕਿਸਮਤੀ ਨਾਲ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਡਰਾਈਵਰ ਮੁਤਾਬਕ ਸੜਕ ਟੁੱਟੀ ਹੋਣ ਅਤੇ ਅਚਾਨਕ ਸਾਹਮਣੇ ਵਾਹਨ ਆ ਜਾਣ ਕਾਰਨ ਸਮੇਂ ਸਿਰ ਬ੍ਰੇਕ ਨਹੀਂ ਲੱਗ ਸਕੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਇਹ ਗੱਡੀ ਪਿੱਛੋਂ ਆਉਂਦੀ, ਅਸੀਂ ਬੈਰੀਕੇਡ ਲਾ ਕੇ ਇੱਥੇ ਕੰਮ ਕਰਦੇ, ਇਹਨੇ ਪਿੱਛੇ ਗੱਡੀ ਆ ਕੇ ਹਿੱਟ ਕਰ ਦਿੱਤੀ।
ਹਾਂ, ਤੁਸੀਂ ਇੱਥੇ ਕੰਮ ਕਰ ਰਹੇ ਸੀਗੇ?
ਹਾਂਜੀ।
ਕਾਹਦਾ ਕੰਮ ਕਰ ਰਹੇ ਸੀ ਤੁਸੀਂ?
ਹਾਂ, ਇਹ ਸਟੱਡ ਲਾਉਂਦੇ ਪਏ, ਮੇਨਟੇਨੈਂਸ ਹੈ ਨਾ।
ਮੇਨਟੇਨੈਂਸ ਦਾ ਕੰਮ ਚੱਲਦਾ ਹੈ ਫਲਾਈਓਵਰ ਤੇ ਮੇਨਟੇਨੈਂਸ ਦਾ ਕੰਮ ਚੱਲਦਾ ਨਾ।
ਅੱਛਾ ਅੱਛਾ
ਕੈਟ ਆਈ ਲਾ ਰਹੇ ਸੀਗੇ।
ਹਾਂ, ਇਹ ਬੱਸ ਕਿੰਨਾ ਦੀ ਹੈ?
ਪੀਆਰਟੀ ਇਹਨਾਂ ਦੀ ਬੱਸ।
ਬਾਈ, ਕੀ ਕਹਿਣਾ ਚਾਹੋਗੇ ਕਿ ਕਿ- ਕਿਸ ਤਰ੍ਹਾਂ ਵੱਜੀ ਹੈ ਕੀ?
ਇਹ ਜੀ ਗੱਡੀ ਆ ਰਹੀ ਸੀ ਮਗਰੋਂ ਲੁਧਿਆਣੇ ਤੋਂ, ਬੱਸ ਸਟੈਂਡ ਤੋਂ ਮੈਂ ਸਰਸੇ ਚੱਲਿਆ ਸੀ ਤੇ ਗੱਡੀ ਖੜੀ ਸੀ ਇਹ ਜਗ੍ਹਾ।
ਹੂੰ ਹਾਂ,
ਇਹ ਕੰਮ ਕਰੀ ਜਾਂਦੇ ਸੀਗੇ, ਗੱਡੀ ਖੜੀ ਸੀ। ਮਗਰੋਂ ਜਦੋਂ ਮੈਂ ਕੱਟਣ ਲੱਗਿਆ, ਉਧਰ ਕਾਰਾਂ ਦੀ ਲਾਈਨ ਸੀ, ਕਾਰ ਵਾਲਾ ਉਹ ਲੱਗ ਗਿਆ ਉਹ ਕਰਨ, ਉਹਨੂੰ ਬਚਾਉਣ ਦੇ ਚੱਕਰ 'ਚ ਗੱਡੀ ਇਹਦੇ ਨਾਲ ਹਿੱਟ ਹੋ ਗਈ। ਆਹੀ ਚੀਜ਼ ਆ, ਆਹੀ ਚੱਕਰ।
ਕਿੰਨੀਆਂ ਕੁ ਸਵਾਰੀ ਸੀ ਬੱਸ?
ਸਵਾਰੀਆਂ ਹੈਗੀਆਂ ਸੀ ਚਾਲੀ ਪੰਤਾਲੀ ਸਵਾਰੀਆਂ, ਚਾਲੀ ਕੁ ਸਵਾਰੀਆਂ ਸੀ, ਬੱਚੇ ਸੀਗੇ ਵਿੱਚ। ਇੰਨਾ ਵੀ ਬਚਾਅ ਹੋ ਗਿਆ, ਸੱਟ ਕਿਸੇ ਦੇ ਨਹੀਂ, ਚੋਟ ਨਹੀਂ ਲੱਗੀ, ਨਾ ਗੱਡੀ ਵਾਲਿਆਂ ਦੇ ਇਹਨਾਂ ਦੇ ਲੱਗੀ ਆ, ਨਾ ਬੱਸ ਵਾਲਿਆਂ ਦੇ, ਕਿਸੇ ਦੇ ਕਿਸੇ ਦੇ ਚੋਟ ਨਹੀਂ ਲੱਗੀ, ਕਿਸੇ ਦੇ ਕੋਈ ਨਹੀਂ ਕੋਈ ਹੋ ਗਿਆ। ਗੱਡੀਆਂ ਦਾ ਜ਼ਰੂਰ ਨੁਕਸਾਨ ਹੋ ਗਿਆ ਜੀ, ਉਹ ਤੁਹਾਡੇ ਸਾਹਮਣੇ ਆ।
ਫਿਲੌਰ ਨੇੜੇ ਨੈਸ਼ਨਲ ਹਾਈਵੇ ਤੇ ਵਾਪਰੇ ਭਿਆਨਕ ਸੜਕ ਹਾਦਸੇ ਨਾਲ ਇਲਾਕੇ ਵਿੱਚ ਸੋਗ ਛਾ ਗਿਆ। ਜਾਣਕਾਰੀ ਅਨੁਸਾਰ ਇੱਕ ਤੇਜ਼ ਰਫ਼ਤਾਰ ਕਾਰ ਵਿੱਚ ਤਿੰਨ ਨੌਜਵਾਨ ਫਗਵਾੜਾ ਤੋਂ ਲੁਧਿਆਣਾ ਵੱਲ ਜਾ ਰਹੇ ਸਨ। ਰਸਤੇ ਦੌਰਾਨ ਕਾਰ ਬੇਕਾਬੂ ਹੋ ਕੇ ਡਿਵਾਈਡਰ ਨਾਲ ਟਕਰਾਈ ਅਤੇ ਵਿਰੋਧੀ ਪਾਸੇ ਜਾ ਕੇ ਸਾਹਮਣੇ ਤੋਂ ਆ ਰਹੇ ਛੋਟੇ ਟਰੱਕ ਨਾਲ ਭਿੜ ਗਈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਤਿੰਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਫਗਵਾੜਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ।
ਸਰ, ਆਹ ਇੱਕ ਐਕਸੀਡੈਂਟ ਹੋਇਆ ਇੱਥੇ ਜੀ, ਦੱਸਿਓ ਜੀ ਕਿੱਦਾਂ ਇਹ ਹਾਦਸਾ ਵਾਪਰਿਆ ਤੇ ਕੀ ਕੈਜੂਅਲਟੀ ਕੀ ਹੈ ਇਹਦੇ ਵਿੱਚ ਜੀ?
ਦੇਖੋ, ਅਹ ਮੱਖਣ ਸਿੰਘ ਐਸਆਈ, ਹਾਈਵੇ ਇੰਚਾਰਜ ਫਗਵਾੜਾ। ਇਹ ਜਦੋਂ ਗੱਡੀ ਜਿਹੜੀ ਹੈ ਨਾ ਫਗਵਾੜਾ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀ, ਬਹੁਤ ਫਾਸਟ ਗੱਡੀ ਸੀ, ਜਿਹੜੀ ਇਹ ਫੋਟੋ ਸਾਈਡ ਟਕਰਾ ਕੇ ਦੂਸਰੀ ਸਾਈਡ ਤੇ ਆਣ ਕੇ ਤੇ ਲੁਧਿਆਣਾ ਤੋਂ ਫਗਵਾੜਾ ਸਾਈਡ ਗੱਡੀ ਆਉਂਦੀ ਸੀ, ਉਹਦੇ ਵਿੱਚ ਵੱਜੀ ਆ, ਜਿਹਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ, ਤਿੰਨਾਂ ਦੀ ਡੈਥ ਹੋ ਗਈ ਆ। ਜਿਹੜੀ ਗੱਡੀ ਦੇ ਵਿੱਚ ਨਾਲ ਟਕਰਾਏ ਆ ਡਰਾਈਵਰ ਦੀ, ਉਹ ਡਰਾਈਵਰ ਦੀ ਲੱਤ ਟੁੱਟ ਗਈ ਆ। ਜਿਹੜਾ ਕੋਈ ਡਰਾਈਵਰ ਹੈ ਟਰੱਕ ਦਾ, ਇਹਦਾ ਕੋਈ ਕਸੂਰ ਨਹੀਂ ਹੈਗਾ, ਇਹ ਆਪਣੀ ਰੋਂਗ ਆਪਣੀ ਸਾਈਡ ਤੇ ਆ ਰਿਹਾ ਸੀ। ਇਹ ਦੂਸਰੀ ਸਾਈਡ ਤੋਂ ਆਣ ਕੇ ਤੇ ਇੱਧਰ ਵੱਜਿਆ ਜੀ।
ਤੇ ਜਿਹੜੇ ਨੌਜਵਾਨ ਸੀਗਾ ਜਿਹਨਾਂ ਡੈਥ ਹੋਈ ਹੈ?
ਨੌਜਵਾਨ ਸੀ ਵੀਹ ਵੀਹ ਬਾਈ ਬਾਈ ਸਾਲ ਦੇ ਜੀ, ਤਿੰਨਾਂ ਦੀ ਡੈਥ ਹੋ ਗਈ ਆ।
ਕਿੱਥੇ ਦੇ ਰਹਿਣ ਵਾਲੇ ਜੀ, ਪਤਾ ਲੱਗਾ?
ਇਹ ਫਿਲੌਰ ਦੇ ਆ ਜੀ।
ਤੇ ਉਹਨਾਂ ਨੂੰ ਕਿੱਥੇ ਇਸ ਵੇਲੇ ਰੱਖਿਆ?
ਇਸ ਵੇਲੇ ਉਹਨਾਂ ਨੂੰ ਹਸਪਤਾਲ ਭੇਜ ਦਿੱਤਾ ਜੀ, ਸਰਕਾਰੀ ਹਸਪਤਾਲ ਫਗਵਾੜਾ।
ਪਛਾਣ ਹੋਈ ਹੈ ਜੀ, ਨਾਮ ਵਗੈਰਾ ਮੁੰਡਿਆਂ?
ਨਹੀਂ, ਇੱਕ ਦੋ ਬੰਦੇ ਦੇ ਨਾਮ ਮਿਲੇ ਆ ਤੇ ਇੱਕ ਦਾ ਰਹਿ ਗਿਆ, ਬਾਕੀ ਡਰਾਈਵਰ ਦਾ ਮਿਲਿਆ ਜੀ। ਆ ਡਰਾਈਵਰ ਜਿਹੜਾ ਜਾ ਰਿਹਾ ਹੁਣੇ, ਇਹ ਦੋ ਮਿੰਟ ਹੋਏ ਆ।
ਕੀ ਨਾਂ ਜੀ ਮੁੰਡਿਆਂ ਦੀ ਜਿਹਨਾਂ ਦੀ ਡੈਥ ਹੋਈ ਹੈ?
ਉਹ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਨਾਂ ਉਹਦੀ ਪਰ ਕੋਈ ਨਾਂ ਨਹੀਂ ਦਿਖਾ ਦੀ।
ਇੱਕ ਮੁੰਡੇ ਦਾ ਨਾਮ ਪਤਾ ਲੱਗਿਆ ਜੀ, ਸਾਹਿਲ ਮੁਹੰਮਦ। ਮੁੰਡੇ ਨੇ ਉਹਨਾਂ ਦਾ ਨਾਮ ਨਹੀਂ ਪਤਾ ਲੱਗਿਆ। ਇੱਕ ਮੁੰਡਾ ਜਿਹੜਾ ਸਾਹਿਲ ਮੁਹੰਮਦ, ਸਨ ਆਫ ਕਸ਼ਮੀਰ ਮੁਹੰਮਦ।
ਕਿੱਥੇ ਦਾ ਰਹਿਣ ਵਾਲਾ ਜੀ?
ਇਹ ਫਿਲੌਰ ਦੇ ਲਾਗੇ ਪਿੰਡ ਆ ਮਠੱਡਾ ਕਲਾਂ।
ਠੀਕ ਹੈ, ਸਟੂਡੈਂਟ ਹੈ ਜੀ?
ਇਹ ਦੋ ਹਜ਼ਾਰ ਚਾਰ ਦਾ ਬਰਥ ਹੈ, ਸਟੂਡੈਂਟ ਹੀ ਹੈ ਜੀ।
ਕਿੱਧਰੋਂ ਕੋਈ?
ਇਹ ਫਗਵਾੜਾ ਸਾਈਡ ਤੋਂ ਲੁਧਿਆਣੇ ਜਾਂਦੇ ਸੀ, ਲੁਧਿਆਣਾ ਸਾਈਡ ਤੋਂ ਜਲੰਧਰ ਨੂੰ ਆਉਂਦੇ ਟਰੱਕ ਵਿੱਚ ਵੱਜੇ ਜਿਹੜਾ ਚਾਰ ਸੌ ਸੱਤ ਪੀ ਬੀ ਜ਼ੀਰੋ ਅੱਠ। ਇਹਨਾਂ ਦੀ ਗੱਡੀ ਟੌਸ ਗੱਡੀ ਹੈ ਜੀ।
ਸੁਲਤਾਨਪੁਰ ਲੋਧੀ ਵਿੱਚ ਇੱਕ ਨਿੱਜੀ ਫਾਈਨਾਂਸ ਕੰਪਨੀ ਦੇ ਕਰਮਚਾਰੀਆਂ ਅਤੇ ਨਗਰ ਕੌਂਸਲ ਸੁਲਤਾਨਪੁਰ ਲੋਧੀ ਦੇ ਕਰਮਚਾਰੀਆਂ ਦਰਮਿਆਨ ਕਿਸ਼ਤਾਂ ਦੇ ਲੈਣ ਦੇਣ ਨੂੰ ਲੈ ਕੇ ਤਕਰਾਰ ਹੋ ਗਈ। ਇਹ ਤਕਰਾਰ ਇਸ ਕਦਰ ਵੱਧ ਗਈ ਕਿ ਨਗਰ ਕੌਂਸਲ ਦੇ ਕਰਮਚਾਰੀ ਕੂੜੇ ਨਾਲ ਭਰੀ ਟਰੈਕਟਰ ਟਰਾਲੀਆਂ ਲੈ ਕੇ ਫਾਈਨਾਂਸ ਕੰਪਨੀ ਦੇ ਦਫ਼ਤਰ ਬਾਹਰ ਪਹੁੰਚ ਗਏ, ਜਿਸ ਨਾਲ ਉੱਥੇ ਭੀੜ ਇਕੱਠੀ ਹੋ ਗਈ ਅਤੇ ਹਾਲਾਤ ਤਣਾਅ ਭਰੇ ਬਣ ਗਏ। ਮੌਕੇ ਤੇ ਫਾਈਨਾਂਸ ਕੰਪਨੀ ਦੇ ਪ੍ਰਬੰਧਕਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਨੇ ਤਿਸਨੇ ਤੁਰੰਤ ਪਹੁੰਚ ਕੇ ਦੋਨੋਂ ਧਿਰਾਂ ਨੂੰ ਸ਼ਾਂਤ ਕਰਵਾਇਆ ਅਤੇ ਮਾਮਲੇ ਦੀ ਸੁਣਵਾਈ ਲਈ ਉਹਨਾਂ ਨੂੰ ਸੁਲਤਾਨਪੁਰ ਲੋਧੀ ਥਾਣੇ ਬੁਲਾਇਆ। ਇਸ ਘਟਨਾ ਨੇ ਸ਼ਹਿਰ ਵਿੱਚ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਹੈ। ਦੂਜੇ ਪਾਸੇ ਨਗਰ ਕੌਂਸਲ ਦੇ ਕਰਮਚਾਰੀਆਂ ਨੇ ਨਿੱਜੀ ਫਾਈਨਾਂਸ ਕੰਪਨੀ ਦੇ ਕਰਮਚਾਰੀਆਂ ਤੇ ਮਾਰਪੀਟ ਕਰਨ ਦੇ ਗੰਭੀਰ ਦੋਸ਼ ਵੀ ਲਗਾਏ ਹਨ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਵੀਰੇ, ਕੀ ਕੀ ਤੁਹਾਡਾ ਨਾਂ, ਕੀ ਘਟਨਾ ਵਾ?
ਭਾਈ ਚਰਨਜੀਤ ਸਿੰਘ ਨਾਮ ਮੇਰਾ, ਨਗਰ ਨਿਗਮ 'ਚ ਕੰਮ ਕਰਦਾ ਜੀ ਮੈਂ।
ਸਰ, ਕੀ ਕੰਮ ਕਰਦੇ ਹੋ ਤੇ ਕੀ ਘਟਨਾ ਕੀ ਹੋਈ ਆ?
ਮੈਂ ਸਰ ਡਰਾਈਵਰ ਹਾਂ ਜੀ। ਸਰ ਇਹ ਦੂਜਾ ਪਰੀ ਸਾਗਰ ਨਾਮ ਆ ਮੁੰਡੇ ਦਾ, ਦੂਜਾ ਕਿਸ਼ਤਾਂ ਇਕੱਠੀਆਂ ਕਰਦਾ ਬਜਾਜ, ਜਿੱਦਾਂ ਲੋਨ ਕਰਾਇਆ ਆਪਾਂ ਤੇ ਇਹਨੇ ਦੂਜਾ ਆਪਣੇ ਨਾਲ ਗੱਲ ਹੋਈ ਫੋਨ ਤੇ ਜਿੱਦਾਂ, ਤੇ ਗਲਤ ਫਲਤ ਬੋਲਿਆ, ਜਿੱਦਾਂ ਕਈ ਕੁਝ ਬੋਲਿਆ, ਤੇ ਬਾਅਦ ਚ ਇਹ ਮੁੰਡੇ ਲੈ ਕੇ ਇੱਥੇ ਸ਼ਹਿਰ ਆ ਗਿਆ ਮੇਰੇ ਕੋਲ, ਤੇ ਇਹ ਮੇਰੇ ਨਾਲ ਚਾਰ ਪੰਜ ਮੁੰਡੇ ਲੈ ਕੇ ਗਲ ਪਿਆ ਮੇਰੇ ਨਾਲ। ਇਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕੀਤੀ ਆ, ਮਾਰਿਆ ਮੂਰਿਆ, ਮੇਰੇ ਕੜੇ ਕੁੜੇ ਮਾਰੇ ਆ ਸਿਰ 'ਚ, ਮੂੰਹ ਤੇ।
ਕੀ ਕਿਸ਼ਤ ਲੇਟ ਹੋਈ ਸੀ?
ਹਾਂਜੀ, ਕਿਸ਼ਤ ਲੇਟ ਹੋਈ ਜੀ ਕੋਈ ਪੰਜ ਸੱਤ ਦਿਨ, ਜ਼ਿਆਦਾ ਨਹੀਂ ਕੋਈ ਨਾ ਆਪਣੀ ਕਿਸ਼ਤ ਟੁੱਟੀ ਸੀ, ਕੋਈ ਏਡਾ ਕੋਈ ਜ਼ਿਆਦਾ ਇਸ਼ੂ ਨਹੀਂਗਾ। ਤੇ ਇਦਾਂ ਹੀ ਮੁੜ ਕੇ ਚਾਰ ਪੰਜ ਮੁੰਡੇ ਲੈ ਕੇ ਗਲ ਪੈ ਗਿਆ ਮੇਰੇ, ਫਿਰ ਮੇਰਾ ਫੋਨ ਖੋਹ ਕੇ ਲੈ ਗਿਆ। ਫੋਨ ਪਿੱਛੇ ਪੰਜ ਛੇ ਹਜ਼ਾਰ ਰੁਪਈਆ ਸੀਗਾ ਜੀ, ਮੈਂ ਇਕੱਠਾ ਕੀਤਾ ਵੀ ਇਹਦਾ ਜਮ੍ਹਾਂ ਕਰਾਉਣਾ ਸੀਗਾ, ਉਹ ਵੀ ਲੈ ਗਏ ਜੀ।
ਇਹ ਕੀ ਸਮਝਦੇ ਹੋ, ਕੱਲ੍ਹ ਹੀ ਇੱਦਾਂ ਕੁੱਟਮਾਰ ਕਰ ਸਕਦੇ ਜੇ ਤੁਹਾਡੇ ਕੋਲ ਸਾਰੇ ਇਹਨਾਂ ਨੇ ਕਾਗਜ਼ ਪੱਤਰ ਲਏ ਹੋਣੇ ਆ ਲੋਨ ਕਰਾਉਣ ਦਾ, ਪੁਲਿਸ ਨੂੰ ਤਲਾਹ ਜਾਂ ਕਿਸੇ ਹੋਰ ਥਰੂ ਪ੍ਰੋਸੈਸ ਥਰੂ ਹੁੰਦੇ ਆ ਪੈਸੇ ਲੈ ਸਕਦੇ ਜੇ ਤੁਸੀਂ ਡਿਫਾਲਟਰ ਹੋ, ਮਾਰਨਾ ਕੁੱਟਣਾ ਕਿੱਥੋਂ ਤੱਕ ਜਾਇਜ਼?
ਨਹੀਂ ਸਰ, ਇਦਾਂ ਨਹੀਂ, ਆਪਾਂ ਇਦਾਂ ਕੋਈ ਕਰ ਹੀ ਨਹੀਂ ਸਕਦਾ ਕਿਤੇ ਵੀ, ਬੜੇ ਕਿਸ਼ਤਾਂ ਵਾਲੇ ਦੇਖੇ, ਇਦਾਂ ਕੋਈ ਕਰ ਨਹੀਂ ਸਕਦਾ ਕੋਈ ਵੀ। ਤੇ ਬਾਕੀ ਹਾਂਜੀ,
ਕਿਹੜਾ ਮੁੰਡਾ ਵਾ, ਕੀ ਨਾਮ ਜਿਹਨੇ ਮਾਰਿਆ? ਕਿਸ ਬੰਦੇ ਨੇ ਮਾਰਿਆ ਤੁਹਾਨੂੰ ਆ ਕੇ ਕੁੱਟਿਆ?
ਇਹ ਸਾਗਰ ਨਾਮ ਹੈ ਜੀ ਮੁੰਡਾ, ਉਹ ਮੁੰਡਾ ਤੇ ਨਾਲ ਤਿੰਨ ਚਾਰ ਜਣੇ ਮੁੰਡੇ ਹੋਰ ਸੱਦੇ ਜੀ ਇਹਨੇ।
ਖੋਹ ਕੇ ਲੈ ਕੇ ਕੀ ਕੀ ਹੋਰ ਨੁਕਸਾਨ ਹੋਇਆ?
ਉਹ ਪੰਡੋਰੀ ਮਹੱਲੇ ਦੇ ਸੀ ਸ਼ਾਇਦ ਮੁੰਡੇ ਜੀ।
ਨੁਕਸਾਨ ਕੀ ਕੀ ਹੋਇਆ ਹੁਣ?
ਨੁਕਸਾਨ ਸਰ ਜਿੱਦਾਂ ਫੋਨ ਮੇਰਾ ਲੈ ਗਏ ਤੇ ਪੈਸੇ ਹੀ ਪੰਜ ਛੇ ਹਜ਼ਾਰ ਰੁਪਇਆ ਉਹ ਨੁਕਸਾਨ ਹੋਇਆ, ਤੇ ਬਾਕੀ ਮੇਰੇ ਇੱਥੇ ਆ ਕੜੇ ਕੁੜੇ ਮਾਰੇ ਸਿਰ 'ਚ, ਜਿੱਦਾਂ ਇੱਥੇ ਸਿਰ ਵਿੱਚ ਆ, ਮੱਥੇ ਤੇ, ਇੱਧਰ ਮੂੰਹ ਤੇ ਨੱਕ ਤੇ, ਆ ਕੰਨ ਕੁੰਨ ਜਿੱਦਾਂ ਸਾਰੇ ਇੱਧਰ ਸਾਰੇ।
ਕੂੜੇ ਦੀਆਂ ਟਰਾਲੀਆਂ ਲੈ ਕੇ ਆਏ, ਇਹ ਇਹ ਕਿਸ ਕਾਰਨ ਲਿਆਂਦੀਆਂ?
ਇਹ ਕੂੜੇ ਦੀਆਂ ਟਰਾਲੀਆਂ ਸਾਰੇ ਇੱਥੇ ਲਾਉਣ ਵਾਸਤੇ ਲਿਆਈ ਅਸੀਂ ਦਫ਼ਤਰ ਦੇ ਮੂਹਰੇ। ਹਾਂਜੀ
ਜੇ ਤੁਹਾਡਾ ਨਾਂ ਸੌਟ ਆਊਟ ਹੋਇਆ ਤਾਂ ਮੈਂ ਕੂੜੇ ਦੀਆਂ ਟਰਾਲੀਆਂ 'ਤੇ
ਹਾਂਜੀ, ਕੂੜੇ ਦੀਆਂ ਟਰਾਲੀਆਂ ਲਾਵਾਂਗੇ, ਇੱਥੇ ਗੰਦ ਪਾਵਾਂਗੇ ਪੂਰਾ ਜੀ।
ਪੁਲਿਸ ਨੂੰ ਇਤਲਾਹ ਦਿੱਤੀ?
ਨਹੀਂ ਸਰ, ਹਲੇ ਅਸੀਂ ਆਪਣੇ ਇੰਚਾਰਜ ਸਾਹਿਬ ਜਿਹੜੇ ਨਗਰ ਕੌਂਸਲ ਦੇ ਸਾਡੇ ਸੰਜੀਵ ਕੁਮਾਰ, ਉਹਨਾਂ ਨਾਲ ਗੱਲ ਕੀਤੀ ਹੈ, ਬਾਕੀ ਉਹਨਾਂ ਜਿੱਦਾਂ ਕਹਿਣਗੇ ਫਿਰ ਅਸੀਂ ਪੁਲਿਸ ਮੁਲਾਜ਼ਮ।
ਮੰਗ ਕੀ ਕਰਦੇ ਹੋ?
ਹਾਂਜੀ,
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਪਾਂ ਨੂੰ ਇਨਸਾਫ ਚਾਹੀਦਾ ਜੀ, ਪ੍ਰਸ਼ਾਸਨ ਕੋਲ ਇਹੀ ਮੰਗ ਹੈ ਜੀ।
ਹਾਂਜੀ ਵੀਰ, ਕੀ ਤੁਹਾਡਾ ਨਾਮ ਆ, ਕਿੱਥੇ ਕੰਮ ਕਰਦੇ ਹੋ?
ਹਾਂਜੀ, ਮੇਰਾ ਨਾਂ ਜੀ ਸਾਗਰ ਆ, ਠੀਕ ਹੈ। ਮੈਂ ਇੱਥੇ ਬਜਾਜ ਦਫ਼ਤਰ ਰਿਕਵਰੀ ਦਾ ਕੰਮ ਕਰਦਾ ਹਾਂ, ਰਿਕਵਰੀ ਡਿਪਾਰਟਮੈਂਟ ਚੋਂ, ਠੀਕ ਹੈ। ਇਸ ਕਸਟਮਰ ਦਾ ਨਾਂ ਹੈਗਾ ਵਾ ਸੰਦੀਪ ਸਿੰਘ, ਡਡਵਿੰਡੀ ਤੋਂ ਰਹਿਣ ਵਾਲਾ, ਠੀਕ ਹੈ। ਤੇ ਮੇਰਾ ਕੰਮ ਕਿਸ਼ਤਾਂ ਦਾ, ਠੀਕ ਹੈ, ਰਿਕਵਰੀ ਦਾ। ਤੇ ਮੈਂ ਇੱਥੋਂ ਤੁਰਨ ਲੱਗੇ ਨਾ ਇਹਨਾਂ ਨੂੰ ਫੋਨ ਕੀਤਾ, ਭਾਜੀ ਮੈਂ ਕਿਹਾ ਮੈਂ ਕਿਸ਼ਤ ਲੈਣ ਜਾ ਰਿਹਾ ਵਾਂ ਪਿੰਡ। ਕਹਿੰਦਾ ਕੋਈ ਚੱਕਰ ਨਹੀਂ ਭਾਜੀ, ਜਾਓ, ਠੀਕ ਹੈ। ਜਦੋਂ ਇੱਥੋਂ ਮੈਂ ਜਾ ਕੇ ਡਡਵਿੰਡੀ ਪਹੁੰਚਿਆ ਵਾਂ, ਡਡਵਿੰਡੀ ਜਾ ਕੇ ਇਹਨਾਂ ਨੂੰ ਫੋਨ ਕਰਤਾ, ਭਾਜੀ ਮੇਰੇ ਕੋਲ ਪੇਮੈਂਟ ਹੈ ਨਹੀਂ ਆ, ਠੀਕ ਨਹੀਂ, ਤੇ ਅਸੀਂ ਆਪੇ ਸਵੇਰੇ ਤਾਰਾਂਗੇ। ਮੈਂ ਕਿਹਾ ਭਾਜੀ ਇਹ ਥੋੜੀ ਗੱਲ, ਮੈਂ ਕਿਹਾ ਤੂੰ ਇਹ ਗੱਲ ਮੈਨੂੰ ਉੱਥੇ ਦਫ਼ਤਰ ਦੱਸ ਦੇ, ਮੈਂ ਨਾ ਜਾਂਦਾ। ਹੁਣ ਮੈਨੂੰ ਇਸ ਚੀਜ਼ ਦਾ ਫਾਇਦਾ ਥੋੜੀ ਹੈਗਾ ਕਿ ਮੈਂ ਇੱਥੋਂ ਗੇੜਾ ਕੱਢ ਕੇ ਉੱਥੇ ਪਹੁੰਚਾਂ। ਫਿਰ ਮੈਂ ਕਿਹਾ ਜਦੋਂ ਤੂੰ ਉੱਥੇ ਆ, ਤੂੰ ਹੁਣ ਮੈਨੂੰ ਕਹੀ ਜਾਣਾ ਕਿ ਪੇਮੈਂਟ ਹੈ ਨਹੀਂ, ਮੈਂ ਆਪੇ ਉੱਥੇ ਜਾ ਕੇ ਦਫ਼ਤਰ ਕਰਾਉਂਗਾ, ਠੀਕ ਹੈ। ਫਿਰ ਮੈਂ ਆਪਣੇ ਮੈਨੇਜਰ ਨਾਲ ਵੀ ਗੱਲ ਕਰਾਈ ਕਾਨਫਰੰਸ ਤੇ, ਮੈਂ ਸਰ ਮੈਨੂੰ ਸੱਦ ਕੇ ਨਾ ਇੱਥੇ ਤੇ ਇਹ ਗੱਲ ਕਰਦਾ ਪਿਆ ਆ, ਠੀਕ ਨਹੀਂ। ਸਰ ਨਾਲ ਵੀ ਉਹਨਾਂ ਗੱਲ ਕੀਤੀ, ਸਰ ਨੂੰ ਵੀ ਬੜਾ ਰੂਡਲੀ ਬੋਲਿਆ, ਠੀਕ ਆ। ਚਲੋ ਫਿਰ ਮੈਂ ਉੱਥੋਂ ਆ ਗਿਆ, ਮੈਂ ਕਿਹਾ ਭਾਈ ਤੂੰ ਯਾਰ ਛੱਡ ਇਹ ਗੱਲ ਛੱਡ, ਤੂੰ ਕਿਸ਼ਤਾਂ ਨੂੰ ਛੱਡ ਤੇ ਛੱਡ ਕੇ, ਮੈਂ ਤੂੰ ਬੋਲ ਤੋਂ ਹਿਸਾਬ ਨਾਲ ਹੈ, ਠੀਕ ਨਹੀਂ। ਕਹਿੰਦਾ ਫੇਰ ਤੂੰ ਕਹਿੰਦਾ ਕੀ ਕਰ ਲੂੰਗਾ, ਮੈਂ ਆਪੇ ਦੇਖ ਲੂੰਗਾ, ਤੂੰ ਮੇਰਾ ਕਹਿੰਦਾ ਰਿਕਾਰਡ ਖਰਾਬ ਕਰਤਾ। ਮੈਂ ਕਿਹਾ ਭਾਈ ਤੂੰ ਹੈ ਕਿੱਥੇ? ਕਹਿੰਦਾ ਮੈਂ ਸਾਈਂ ਦੇ ਢਾਬੇ ਤੇ, ਠੀਕ ਨਾ। ਉੱਥੇ ਆ ਕੇ ਮੈਂ ਕਿਹਾ ਭਾਈ ਤੂੰ ਕਿਹੜੀ ਕਿਸ਼ਤ ਤੇਰੀ ਖਰਾਬ ਕੀਤੀ? ਕਹਿੰਦਾ ਮੈਂ ਮੈਨੇਜਰ ਨੂੰ। ਮੈਂ ਕਿਹਾ ਹੁਣੇ ਫੋਨ ਲਾ ਮੈਨੇਜਰ ਨੂੰ। ਮੈਨੇਜਰ ਨਾਲ ਗੱਲ ਕੀਤੀ, ਮੈਨੇਜਰ ਨੇ ਇਹ ਗੱਲ ਕਹੀ, ਕਹਿੰਦਾ ਕਹਿੰਦਾ ਭਾਈ ਕਿਸ਼ਤ ਤੁਹਾਡੀ ਉਦੋਂ ਦੀ ਤੇਰੀ ਹੋਈ। ਮੈਂ ਕਿਹਾ ਭਾਈ ਤੂੰ ਮੇਰਾ ਕਿਸ ਬੇ ਕਿਸ ਬੇਸ ਤੇ ਮੇਰਾ ਰਿਕਾਰਡ ਖਰਾਬ ਕਰਦਾ ਪਿਆ, ਠੀਕ ਨਹੀਂ। ਇਹ ਗੱਲ ਤੇ ਇਸ ਤੇ ਇਹਨੇ ਮੈਨੂੰ ਧੱਕਾ ਮਾਰਿਆ। ਫਿਰ ਮੇਰੇ ਨਾਲ ਨਾਲ ਜਿਹੜੇ ਕੰਮ ਕਰਦੇ ਮੁੰਡੇ ਉੱਥੋਂ ਦੀ ਲੰਘਦੇ ਪਏ ਸੀਗੇ, ਉਹਨਾਂ ਨੇ ਦੇਖ ਲਿਆ ਕੀ ਗੱਲਬਾਤ, ਉਹਨਾਂ ਨੇ ਪੁੱਛਿਆ, ਮੈਂ ਕਿਹਾ ਆਹ ਗੱਲ ਹੋਈ ਵੀ ਮੇਰੇ ਨਾਲ ਝਗੜਦਾ ਪਿਆ ਕਿਸ਼ਤਾਂ ਤੋਂ, ਠੀਕ ਨਹੀਂ। ਤੇ ਉਹਨਾਂ ਨੇ ਫਿਰ ਇਹਨੇ ਮੈਨੂੰ ਧੱਕਾ ਮਾਰਿਆ, ਫਿਰ ਉਹਨਾਂ ਨੇ ਤੇ ਚਪੇੜਾਂ ਮਾਰਤੀਆਂ ਤੇ ਫੋਨ ਛੱਡ ਕੇ ਭੱਜ ਗਿਆ। ਫੋਨ ਮੇਰੇ ਕੋਲ ਆ, ਠੀਕ ਨਾ। ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਫੋਨ ਦੇਣ ਵੀ ਉੱਥੇ ਆਇਆ, ਉੱਥੇ ਬਕਾਇਦਾ ਤੁਸੀਂ ਸਬੂਤ ਲੈ ਸਕਦੇ, ਉਹਨਾਂ ਨੂੰ ਪੁੱਛ ਸਕਦੇ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਉਹ ਚਲ ਗਿਆ ਬੰਦਾ? ਕਹਿੰਦੇ ਭਾਜੀ ਚਲ ਗਿਆ, ਮੈਂ ਉਹਨੂੰ ਫੋਨ ਦੇਣ ਆਇਆ ਵਾਪਸ, ਉਹ ਮੈਨੂੰ ਉੱਥੇ ਮਿਲਿਆ ਨਹੀਂ। ਬਸ ਇੰਨੀ ਕੁ ਗੱਲ ਆ ਜੀ, ਉਸ ਤੋਂ ਉੱਪਰ ਕੋਈ ਨਹੀਂ।
ਚਲੋ ਕੋਈ ਲੀਗਲੀ ਪ੍ਰੋਸੈਸ ਹੁੰਦਾ, ਕੁੱਟਣਾ ਮਾਰਨਾ ਕਿੱਥੋਂ ਦਾ ਕੋਈ?
ਉਹ ਭਾਜੀ ਦੇਖੋ, ਹੁਣ ਮੈਂ ਸਰਦਾਰ ਬੰਦਾ, ਠੀਕ ਨਹੀਂ, ਉਹਨੇ ਨਸ਼ਾ ਕੀਤਾ ਪਿਆ ਸੀ, ਹੁਣ ਮੈਨੂੰ ਨਹੀਂ ਪਤਾ ਦਾਰੂ ਪੀਤੀ ਜਾਂ ਕੀ ਪੀਤਾ। ਅਗਰ ਉਹ ਮੈਨੂੰ ਗਲਤ ਬੋਲੇਗਾ, ਮੈਂ ਭਾਜੀ ਉਹਨੂੰ ਸੁਣਾਂਗਾ ਥੋੜੀ।
ਮਤਲਬ ਲੀਗਲੀ ਜਾਂ ਪੁਲਿਸ ਨੂੰ ਜਾਂ ਕਿਸੇ ਨੂੰ ਇਤਲਾਹ ਕੋਈ ਨਹੀਂ ਕੀਤੀ?
ਉਹ ਤਾਂ ਚਲੋ ਉਸ ਬੇਸ ਤੇ ਮੈਂ ਸੌਰੀ ਮੰਗਦਾ, ਉਹ ਨਹੀਂ ਮੈਂ ਚੀਜ਼ ਕੀਤੀ ਹੈਗੀ, ਠੀਕ ਨਹੀਂ ਭਾਜੀ। ਜਦੋਂ ਇੱਕਦਮ ਹੀ ਇਦਾਂ ਹੋਇਆ, ਕੁਝ ਪਤਾ ਨਹੀਂ ਲੱਗਿਆ ਵੀ ਕੀ ਕਰਨਾ ਕੀ ਨਹੀਂ। ਪਰ ਇਹ ਹੈਗਾ ਕਿ ਜਦੋਂ ਆਪਾਂ ਉਹਨਾਂ ਪਿਆਰ ਨਾਲ ਗੱਲ ਕਰਦੇ ਪਏ, ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਇਸ ਕਿਹਾ, ਮੈਂ ਕਿਹਾ ਭਾਜੀ ਸੌਰੀ ਯਾਰ ਵੀ ਆਹ ਗੱਲ ਨਹੀਂ, ਤੂੰ ਮੈਂ ਤੈਨੂੰ ਭਾਜੀ ਭਾਜੀ ਕਹਿ ਕੇ ਬੋਲ ਲੈਂਦਾ, ਮੈਂ ਕਿਹਾ ਤੂੰ ਉੱਤੇ ਮੇਰੇ ਤੇ ਹਵਾ ਕਰਾਈ ਜਾਂਦਾ, ਮੈਂ ਕਿਹਾ ਕਿਸ਼ਤਾਂ ਨੂੰ ਛੱਡ ਕੇ ਤੂੰ ਯਾਰ ਸਹੀ ਬੋਲ ਲਾ, ਠੀਕ ਨਹੀਂ। ਫੇਰ ਕਹਿੰਦਾ ਤੂੰ ਕਰ ਲੂੰਗਾ, ਮੇਰਾ ਰਿਕਾਰਡ ਖਰਾਬ ਕਰਤਾ, ਮੇਰਾ ਇਹ ਕਰਤਾ। ਮੈਂ ਕਿਹਾ ਭਾਈ ਤੂੰ ਮੇਰਾ ਕਿਸ ਭਾਵ ਤੇ ਕਰਦਾ ਪਿਆ ਗੱਲ, ਠੀਕ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਸਰ ਇਹੀ ਮੰਗ ਕਰਦਾ, ਠੀਕ ਨਹੀਂ, ਜੇ ਉਹ ਗਲਤ ਆ ਉਹ ਮਾਫੀ ਮੰਗੇ, ਜੇ ਮੈਂ ਗਲਤ ਆ ਤਾਂ ਮੈਂ ਦੇਣਦਾਰ ਆ, ਠੀਕ ਨਹੀਂ। ਇਹ ਥੋੜੀ ਕਿ ਆਪਾਂ ਹੁਣ ਕਿਸੇ ਨੂੰ ਮੂੰਹ ਚੱਕ ਕੇ ਗਲਤ ਬੋਲਣ ਲੱਗ ਜਾਂਗੇ।
ਦੂਜੀ ਗੱਲ ਇਹ ਮੇਰਾ ਕਾ- ਕਹਿੰਦਾ ਪਿਆ ਕਿ ਤੂੰ ਘਰੇ ਗਿਆ, ਘਰੇ ਜਾ ਅੱਜ ਤੱਕ ਪੁੱਛ ਲਿਆ, ਮੈਂ ਘਰੇ ਉਹਨਾਂ ਦੇ ਗਿਆ ਨਹੀਂ। ਦੂਜੀ ਗੱਲ ਇਹ ਕਹਿੰਦਾ ਪਿਆ ਕਿ ਮੇਰੇ ਘਰਦਿਆਂ ਨੂੰ ਗਲਤ ਬੋਲਿਆ। ਭਾਜੀ, ਸਾਡਾ ਜਨਾਨੀ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ, ਇਹੀ ਕਿਸ਼ਤਾਂ ਜ਼ਰੂਰ ਇਹਨਾਂ ਦਾ ਇੰਨਾ ਟਾਈਮ ਕਢਾਉਂਦਾ ਪਿਆ, ਪਰ ਇਹ ਅੱਜ ਉੱਠ ਕੇ ਇਦਾਂ ਗੱਲਾਂ ਕਰਦਾ ਪਿਆ ਆ।
ਵੇਟ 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 ਵੇਟ, ਕੀ ਤੁਹਾਡਾ ਨਾਮ ਆ? ਤੁਸੀਂ ਮੌਕੇ ਤੇ ਆਏ, ਕੀ ਵਾਰਦਾਤ ਹੋਈ?
ਏਐਸਆਈ ਮਹਾਂਵੀਰ ਸਿੰਘ, ਇੱਕ ਸੌ ਬਾਰਾਂ ਹੈਲਪਲਾਈਨ ਤੇ ਮੈਂ ਡਿਊਟੀ ਕਰਦਾ। ਮੈਨੂੰ ਇੱਕ ਕੰਪਲੇਂਟ ਪ੍ਰਾਪਤ ਹੋਈ ਸੀ ਬਨਾਜ ਫਾਈਨੈਂਸ ਵੱਲੋਂ ਵੀ ਸਾਡੇ ਇੱਥੇ ਕੋਈ ਡਿਸ- ਹੈ ਕੋਈ ਲੜਾਈ ਝਗੜੇ ਦਾ ਪਾਉਂਦਾ ਫਿਰਦਾ ਮੌਕਾ। ਤੇ ਮੈਂ ਪਹੁੰਚਿਆ ਸੀ, ਉਹਦੇ ਵਿੱਚ ਇਹਨਾਂ ਨੇ ਦੱਸਿਆ ਵੀ ਕੋਈ ਕੱਲ੍ਹ ਬਣਾ ਫਾਈਨੈਂਸ ਵਾਲੇ ਨੇ ਮੁੰਡਾ ਕੋਈ ਇਹਨਾਂ ਦੇ ਕਿਸ਼ਤ ਕੁਸ਼ਤ ਲੈਣ ਗਿਆ ਸੀ ਤੇ ਲੜਾਈ ਇਹਨਾਂ ਦੀ ਕਿਤੇ ਹੋਰ ਹੋਈ ਆ, ਉਹ ਕੱਲ ਹੋਈ ਆ। ਤੇ ਅੱਜ ਚਲੋ ਉਹਦੇ ਸਬੰਧ ਵਿੱਚ ਇਕੱਠੇ ਹੋ ਕੇ ਇੱਥੇ ਆਏ ਸੀ। ਦੋਵਾਂ ਧਿਰਾਂ ਨੂੰ ਅਪ- ਥਾਣੇ ਦਾ ਆਪਣੇ ਮਾਨਯੋਗ SHO ਸਾਹਿਬ ਦੇ ਦਫ਼ਤਰ ਦਾ ਟਾਈਮ ਦੇ ਦਿੱਤਾ ਵਾ ਤੇ ਹੁਣੇ ਆ ਜਾਣ ਤੇ ਇਹਨਾਂ ਦਾ ਜਿਹੜਾ ਵਾ SHO ਸਾਹਿਬ।
ਕੋਈ ਘਟਨਾ ਬਾਰੇ ਕੋਈ ਪਤਾ ਲੱਗਾ ਹੁੰਦੀ ਫਰਦਰ ਇਨਵੈਸਟੀਗੇਸ਼ਨ?
ਨਹੀਂ, ਕੋਈ ਇਹੋ ਜਿਹੀ ਖਾਸ ਗੱਲ ਉਹਨਾਂ ਦੱਸੀ।
ਕੋਈ ਕੁੱਟਮਾਰ ਦੀ ਘਟਨਾ ਹੁੰਦਾ ਦੱਸਿਆ?
ਨਹੀਂ, ਕਹਿੰਦੇ ਵੀ ਕੋਈ ਇਹੋ ਜਿਹੀ ਉਹ ਤੇ ਕਹਿੰਦੇ ਨਹੀਂ ਹੋਈ। ਚਲੋ ਇਹ ਦੂਜੀ ਪਾਰਟੀ ਕਹਿੰਦੀ ਹੋਈ ਆ ਤੇ ਉਹ ਫਿਰ ਦੋਵਾਂ ਪਾਰਟੀਆਂ ਨੂੰ ਸਾਹਮਣੇ ਬਿਠਾ ਕੇ ਮਾਨਯੋਗ SHO ਸਾਹਿਬ ਦੇ ਉੱਤੇ ਸਾਰਾ ਕੁਝ ਕਲੀਅਰ ਹੋ ਜੂ।
ਲੁਧਿਆਣਾ ਦੀ ਭਾਰਤੀ ਕਲੋਨੀ ਵਿੱਚ ਦੋ ਗੁੱਟਾਂ ਵਿਚਾਲੇ ਖੂਨੀ ਝੜਪ ਹੋਣ ਨਾਲ ਇਲਾਕੇ ਵਿੱਚ ਤਣਾਅ ਪੈਦਾ ਹੋ ਗਿਆ। ਇਸ ਘਟਨਾ ਦੌਰਾਨ ਤਿੰਨ ਤੋਂ ਚਾਰ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਇੱਕ ਪੱਖ ਦਾ ਦੋਸ਼ ਹੈ ਕਿ ਕੁਝ ਵਿਅਕਤੀ ਧਰਮ ਦੀ ਆੜ ਵਿੱਚ ਮੁਹੱਲੇ ਦਾ ਮਾਹੌਲ ਖਰਾਬ ਕਰ ਰਹੇ ਸਨ, ਜਿਸ ਕਾਰਨ ਝਗੜਾ ਵੱਧ ਗਿਆ। ਘਟਨਾ ਮਗਰੋਂ ਨਿਵਾਸੀਆਂ ਵਿੱਚ ਡਰ ਅਤੇ ਰੋਸ ਦਿਖਾਈ ਦਿੱਤਾ। ਲੋਕਾਂ ਨੇ ਪੁਲਿਸ ਕੋਲ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰਕੇ ਇਲਾਕੇ ਵਿੱਚ ਸੁਰੱਖਿਆ ਵਧਾ ਦਿੱਤੀ ਹੈ।
ਕੀ ਨਾਮ ਹੈ ਮੈਮ?
ਮੋਨਿਕਾ।
ਕਿੱਥੇ ਰਹਿਣਾ?
ਭਾਰਤੀ ਕਲੋਨੀ, ਦੋ ਨੰਬਰ ਗਲੀ।
ਕੀ ਹੋਇਆ ਤੁਹਾਡੇ ਨਾਲ ਹੋਇਆ?
ਹਾਂਜੀ, ਮੈਂ ਸਵੇਰੇ ਆਪਣੀ ਬੇਟੀ ਛੱਡਣ ਚੱਲੀ ਸੀਗੀ। ਸਵੇਰੇ ਮੈਂ ਬੇਟੀ ਛੱਡਣ ਚੱਲੀ ਸੀ ਤਾਂ ਮੈਨੂੰ ਪੈ ਗਏ, ਮੈਨੂੰ ਦੇਖ ਕੇ ਗਾਲਾਂ ਕੱਢਣ ਲੱਗ ਗਏ। ਮੈਨੂੰ ਕਹਿੰਦੇ ਇੱਥੇ ਆ, ਮੈਨੂੰ ਪੁੱਠਾ ਸਿੱਧਾ ਬੋਲਦੇ ਸੀਗੇ, ਮੈਨੂੰ ਗਾਲਾਂ ਗੂਲਾਂ ਪੈਂਦੇ ਸੀਗੇ, ਮੈਨੂੰ ਫੜਦੇ ਸੀਗੇ, ਪੈਂਦੇ ਸੀਗੇ। ਮੈਂ ਭੱਜ ਕੇ ਫੇਰ ਗਈ ਆ ਕਿ ਮੇਰਾ ਤਾਂ ਵੈਸੇ ਕੋਈ ਹੈ ਵੀ ਨਹੀਂਗਾ ਕਿ ਮੈਂ ਗਲੀ ਦੇ ਵਿੱਚ ਰਹਿੰਦੀ ਹਾਂ, ਇਕੱਲਾ ਮੇਰਾ ਮੁੰਡਾ, ਇੱਕ ਬੇਟੀ ਹੈ ਵੈਸੇ।
ਤੇ ਕੋਈ ਤੇ ਤੁਸੀਂ ਇਹ ਇਹ ਬਾਕੀ ਲੜਾਈ ਤੁਹਾਡੇ ਨਾਲ ਹੀ ਕਿਉਂ ਕੀਤੀ ਉਹਨਾਂ ਨੇ? ਕਾਰਨ ਕੀ?
ਮਹੱਲੇ 'ਚ ਸਭ ਨਾਲ ਕਰਦੇ ਨੇਗੇ, ਸਭ ਨਾਲ ਆਂਦੇ ਜਾਂਦੇ ਨਾਲ ਪੰਗੇ ਲੈ ਰਹੇ ਨੇ।
ਕੌਣ ਹੈ, ਕੌਣ ਨੇ ਗੁਆਂਢੀ ਨੇ, ਕੌਣ ਹੈ?
ਉਹੀ ਗਲੀ ਦੇ ਵਿੱਚ ਹੀ ਨੇ, ਸੋਮੀ ਦਾ ਪਰਿਵਾਰ ਹੀ ਹੈਗਾ।
ਗਲੀ 'ਚ ਹੀ ਰਹਿੰਦੇ ਨੇ?
ਸੋਮ ਦਾ, ਹਾਂਜੀ, ਇੱਕ ਹੀ ਗਲੀ ਦੇ ਵਿੱਚ ਆ, ਮੈਂ ਕਿਰਾਏ ਤੇ ਰਹਿ ਰਹੀ ਹਾਂ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਉਹਨਾਂ ਨੂੰ ਕੱਲ ਦਾ ਦੱਸਿਆ ਹੋਇਆ ਹੈਗਾ, ਪਰ ਉਹਨਾਂ ਨੇ ਕੋਈ ਕੁਝ ਨਹੀਂ ਕੀਤਾ ਹਾਲੇ।
ਤੇ ਪੁਲਿਸ ਨੇ ਕੀ ਕਾਰਵਾਈ? ਹੁਣ ਚਾਹੁੰਦੇ ਕੀ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਕਿ ਵੀ ਉਹਨਾਂ ਦਾ ਉਹ ਹੋਵੇ।
ਜੱਗੇ ਤੂੰ ਵੀ ਆਪਣੀ ਦੇ ਇਹ ਵੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰਾਹੁਲ ਹੈ। ਮੈਂ ਬਹਾਦਰ ਕੇ ਰੋਡ ਭਾਰਤੀ ਕਲੋਨੀ ਦਾ ਸਰ, ਗੀਤਾ ਨਗਰ।
ਕਿੱਥੇ ਰਹਿਣ ਵਾਲੇ ਹੋ? ਕੀ ਕੀ ਹੋਇਆ, ਕਦ ਹੋਇਆ, ਕਿਹਦੇ ਨਾਲ ਹੋਇਆ?
ਇਹ ਹੋਇਆ ਦੀਪਕ ਦੱਤ ਪਰਿਵਾਰ ਦੇ ਨਾਲ। ਉਹ ਹੈਗੇ ਆ ਆਪਣੇ ਸੰਤ ਸਮਾਜ ਦੇ ਬੰਦੇ ਆ, ਸਾਡੀ ਬਰਾਦਰੀ ਦੇ ਹੀ ਆ। ਸਾਡਾ ਦੋ ਹਜ਼ਾਰ ਚਾਰ ਦੇ ਵਿੱਚ ਲੜਾਈ ਹੋਈ ਸੀ, ਜੋ ਕਿ ਕੋਰਟ ਵੱਲੋਂ ਫੈਸਲਾ ਹੋ ਗਿਆ ਸੀ, ਮਗਰ ਉਹਨੇ ਕੋਰਟ ਨੇ ਲਿਆ ਨਹੀਂ ਸੀ। ਉਹ ਰੰਜਿਸ਼ ਦੇ ਦੌਰਾਨ ਹੁਣ ਫੇਰ ਉਹ ਵੀਹ ਸਾਲਾਂ ਬਾਅਦ ਫੇਰ ਬੱਚਿਆਂ ਨਾਲ ਖੁੰਦਕਾ ਖੰਦਾਈ ਉਹੀ ਚੱਲ ਰਹੀ ਹੈ।
ਠੀਕ ਹੈ, ਰ- ਬੱਚਿਆਂ ਨੂੰ ਆਂਦੇ ਜਾਂਦਿਆਂ ਨੂੰ ਰੋਕਦੇ ਆ, ਹਰੇਕ ਦੇ ਬੱਚਿਆਂ ਨੂੰ ਕੀ, ਆਪਣੇ ਨੂੰ ਕੀ, ਬਾਹਰਲਿਆਂ ਨੂੰ ਵੀ। ਸਾਡੇ ਜੋ ਮਰੇ- ਗਲੀ ਮਹੱਲੇ ਵਾਲੇ ਨੇ, ਉਹ ਅਸੀਂ ਸੀਪੀ ਸਾਹਿਬ ਨੂੰ ਵੀ ਰਿਪੋਰਟ ਦਿੱਤੀ ਆ। ਆਂਦੇ ਜਾਂਦਿਆਂ ਨੂੰ ਉਹ ਦਾਦਾਗਿਰੀ ਕਰਦੇ ਆ, ਪਰਚੀਆਂ ਕਲੈਕਸ਼ਨ ਕਰਦੇ ਆ, ਸ਼ਿਵਰਾਤਰੀ ਦੇ ਨਾਂ ਦੀ ਸ਼ਿਵਰਾਤਰੀ ਦੇ ਨਾਲ ਕਲੈਕਸ਼ਨ ਕਰਦੇ ਆ। ਜਿੱਦਾਂ ਸ਼ਿਵਰਾਤਰੀ ਹੋ ਗਈ, ਅ, ਖਾਟੂ ਸ਼ਾਮ ਦਾ ਪ੍ਰੋਗਰਾਮ ਰੱਖ ਲਿਆ, ਲੰਗਰ ਦਾ ਬਸ ਵੇਰਵਾ ਬਣਾਇਆ ਹੋਇਆ ਹੈਗਾ। ਉਹ ਕੁਛ ਨਹੀਂ ਕਰਦੇ, ਨਾ ਲੰਗਰ ਲਾਉਂਦੇ ਆ, ਸਿਰਫ ਉਹਨਾਂ ਕਮਾਈ ਦਾ ਸਾਧਨ ਰੱਖਿਆ ਹੋਇਆ ਹੈਗਾ।
ਠੀਕ ਹੈ, ਬਾਕੀ ਧਰਮ ਦੀ ਆੜ 'ਚ
ਅ, ਧਰਮ ਦੇ ਗੁੰਡਾਗਰਦੀ ਕਰਦੇ ਆ ਜੀ, ਦਾਰੂ ਪੀਂਦੇ ਆ, ਆਂਦੇ ਜਾਂਦਿਆਂ ਨੂੰ ਪਰੇਸ਼ਾਨ ਕਰਦੇ ਪਰੇਸ਼ਾਨ ਕਰਦੇ ਆ। ਸੀਪੀ ਸਾਹਿਬ ਦੇ ਹੁਣੇ ਉਹਨਾਂ ਮਿਲ ਕੇ ਆਇਆ, ਉਹਨਾਂ ਨੂੰ ਮੈਂ ਮਹੱਲੇ ਵੱਲੋਂ ਦਰਖਾਸਤ ਉਹਨਾਂ ਨੂੰ ਵੀ ਦਿੱਤੀ ਆ। ਕੱਲ ਅਸੀਂ ਐਫ ਆਰ ਵੀ ਕਰਵਾਈ ਆ। ਉਹ ਅੱਜ ਆ ਰਹੇ ਨੇ SHO ਸਾਹਿਬ, ਉਹਨਾਂ ਨੇ ਅੱਜ ਪਰਚਾ ਦੇਣਾ ਉਹਨਾਂ ਦੇ।
ਠੀਕ ਹੈ, ਹੁਣ ਚਾਹੁੰਦੇ ਕੀ ਹੋ?
ਅਸੀਂ ਜੋ ਕਿ ਇਹਨਾਂ ਦੇ ਨੱਥ ਪਾਈ ਜਾਵੇ, ਜੋ ਇਹਨਾਂ ਨੇ ਪੂਰੇ ਮਹੱਲੇ ਨੂੰ ਪਰੇਸ਼ਾਨ ਕੀਤਾ ਗਿਆ ਗਾ, ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਨੂੰ ਸਮਝਾਇਆ ਜਾਏ। ਇਹ ਬਸ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਮੋਹਾਲੀ ਵਿੱਚ ਬੰਬ ਧਮਕੀ ਦੀ ਖਬਰ ਨੇ ਸੂਬੇ ਦੇ ਕਈ ਸਕੂਲਾਂ ਵਿੱਚ ਹੜਕੰਪ ਪੈਦਾ ਕਰ ਦਿੱਤਾ। ਮੋਹਾਲੀ ਦੇ ਕੁਝ ਪ੍ਰਸਿੱਧ ਸਕੂਲਾਂ ਨੂੰ ਈਮੇਲ ਰਾਹੀਂ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਜਿਸ ਕਾਰਨ ਇਹਨਾਂ ਸਕੂਲਾਂ ਨੂੰ ਤੁਰੰਤ ਤੌਰ ਤੇ ਬੰਦ ਕਰਕੇ ਵਿਦਿਆਰਥੀਆਂ ਨੂੰ ਘਰ ਭੇਜ ਦਿੱਤਾ ਗਿਆ। ਇਸ ਨਾਲ ਬੱਚਿਆਂ ਅਤੇ ਮਾਪਿਆਂ ਵਿੱਚ ਡਰ ਅਤੇ ਚਿੰਤਾ ਦਾ ਮਾਹੌਲ ਬਣ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ Shivalik public school, Paragon senior secondary school, sector ਇਕਹੱਤਰ ਮਾਨਵ ਮੰਗਲ ਅਤੇ ਇਨਫਿਟ ਜੀਸਸ ਸਮੇਤ ਕੁਝ ਹੋਰ ਸਕੂਲਾਂ ਨੂੰ ਇਹ ਧਮਕੀ ਮਿਲੀ। ਧਮਕੀ ਭਰੀ ਈਮੇਲ ਮਿਲਦੇ ਹੀ ਸਕੂਲ ਪ੍ਰਬੰਧਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਅਤੇ ਬੰਬ ਨਿਰੋਧਕ ਦਸਤਿਆਂ ਨੂੰ ਤਾਇਨਾਤ ਕਰ ਦਿੱਤਾ ਗਿਆ। ਸਕੂਲਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸਾਈਬਰ ਪੁਲਿਸ ਵੀ ਈਮੇਲ ਦੇ ਸਰੋਤ ਦੀ ਜਾਂਚ ਕਰ ਰਹੀ ਹੈ। ਹਾਲਾਂਕਿ ਅਜੇ ਤੱਕ ਕਿਸੇ ਵੀ ਸ਼ੱਕੀ ਜਾਂ ਖਤਰਨਾਕ ਵਸਤੂ ਦੀ ਪੁਸ਼ਟੀ ਨਹੀਂ ਹੋਈ ਹੈ।
ਬੰਬ ਦੀ ਥ੍ਰੈਟ ਆਈ ਹੈ, ਕਿੰਨੇ ਕਿੰਨੇ ਸਕੂਲਾਂ 'ਚ ਆਈ ਹੈ, ਕਿਸ ਤਰ੍ਹਾਂ?
ਜੀ, ਹਾਲੇ ਤੱਕ ਜਿਹੜਾ ਹੈਗਾ ਸਾਡੇ ਕੋਲ ਅੱਜ ਸਵੇਰ ਤੋਂ ਤਕਰੀਬਨ ਸੋਲਾਂ ਟੋਟਲ ਸਕੂਲਸ ਹੈਗੇ ਆ ਜਿਨ੍ਹਾਂ ਨੂੰ ਜੀ ਥ੍ਰੈਟ ਕਾਲ ਆਈ ਸੀਗੀ, ਥ੍ਰੈਟ ਈਮੇਲ ਆਈ ਸੀ ਬੇਸਿਕਲੀ ਕਿ ਬੰਬ ਦੇ ਨਾਲ ਇਹਨਾਂ ਨੂੰ ਉਡਾ ਦਿੱਤਾ ਜਾਊਗਾ। ਤਾਂ ਉਹ ਉਦੋਂ ਤੋਂ ਹੀ ਸਵੇਰ ਤੋਂ ਜਿਹੜੀਆਂ ਪੁਲਿਸ ਪਾਰਟੀਆਂ ਹੈਗੀਆਂ ਸਾਡੀਆਂ ਲੱਗੀਆਂ ਹੋਈਆਂ ਸੀ। ਸਾਡੇ ਪੰਦਰਾਂ ਤੋਂ ਕਰੀਬ ਜੀਓਜ਼ ਔਰ ਤਕਰੀਬਨ ਤਿੰਨ ਸੌ ਮੁਲਾਜ਼ਮ ਇਸੇ ਚੀਜ਼ ਦੇ ਉੱਪਰ ਇਸ time cordon and search operation ਜਿੰਨੇ ਸਕੂਲਸ 'ਚ ਆਇਆ ਸੀਗਾ, ਉਹਨੂੰ ਇਵੈਕੂਏਟ ਕਰਾਉਣ ਤੋਂ ਬਾਅਦ ਅਸੀਂ ਚੈਕਿੰਗ ਕਰਵਾ ਰਹੇ ਹਾਂ ਜੀ। ਐਂਟੀ ਸੈਬੋਟੇਜ ਟੀਮ ਜਿਹੜੀਆਂ ਹੈਗੀਆਂ, ਜਿਹੜੀਆਂ ਡਿਸਟ੍ਰਿਕਟਸ ਦੀਆਂ ਸੀਗੀਆਂ ਉਹ ਵੀ, ਉਸ ਤੋਂ ਇਲਾਵਾ ਅਸੀਂ ਰੇਂਜ ਆਫਿਸ ਤੋਂ ਫਤਿਹਗੜ੍ਹ, ਰੋਪੜ ਤੇ ਚੰਡੀਗੜ੍ਹ ਹੈੱਡਕੁਆਟਰ ਨੂੰ ਵੀ ਰਿਕੁਐਸਟ ਕਰਕੇ ਜਿਹੜੀਆਂ ਹੈਗੀਆਂ ਹੋਰ ਐਂਟੀ ਸੈਬੋਟੇਜ ਟੀਮਸ ਵੀ ਲਈਆਂ ਤੇ ਉਸ ਤੋਂ ਇਲਾਵਾ ਬੰਬ ਡਿਸਪੋਜ਼ਲ ਸਕੁਆਡ ਜਿਹੜਾ ਹੈਗਾ ਉਹ ਵੀ ਆਪਣਾ ਔਨ ਅਲਰਟ ਸਿਟੀ ਦੇ ਵਿੱਚ ਮੌਜੂਦ ਹੈਗਾ ਤੇ ਅਲੱਗ-ਅਲੱਗ ਸਕੂਲਸ ਦੇ ਵਿੱਚ ਜਿੱਥੇ ਜਿੱਥੇ ਕਾਫੀ ਸਕੂਲਸ ਹੈਗੇ ਜਿਨ੍ਹਾਂ ਦੀ ਚੈਕਿੰਗ ਅਸੀਂ ਕੰਪਲੀਟ ਕਰ ਲਈ ਹੈਗੀ ਹੈ ਤੇ ਬਾਕੀਆਂ ਦੇ ਵਿੱਚ ਅਸੀਂ ਚੈਕਿੰਗ ਹਲੇ ਕੰਟੀਨਿਊ ਕਰ ਰਹੇ ਹਾਂ।
ਸਰ, ਸਕੂਲਾਂ ਨੂੰ ਛੁੱਟੀ ਕਰ ਦਿੱਤੀ ਹੈ ਸਾਰਿਆਂ ਨੂੰ?
ਜੀ ਬਿਲਕੁਲ, ਜਿਹੜੇ ਸਕੂਲਸ ਇਸ ਟਾਈਮ ਜਿਨ੍ਹਾਂ ਜਿਨ੍ਹਾਂ ਨੂੰ ਥ੍ਰੈਟ ਆਈ, ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰ ਲਿਆ ਗਿਆ ਸੀਗਾ ਤੇ ਬਾਕੀ ਜਿਹੜੇ ਸਕੂਲਸ ਹੈਗੇ ਉਹਨਾਂ ਨੂੰ ਵੀ ਹਲੇ ਪ੍ਰੀਕਾਸ਼ਨਰੀ ਇਹ ਕਿਹਾ ਗਿਆ ਹੈਗਾ ਵੀ ਜੇ ਇਨ ਕੇਸ ਕੋਈ ਥ੍ਰੈਟ ਆ ਜਾਂਦੀ ਹੈ ਜਾਂ ਕੋਈ ਕਿਸੇ ਨੂੰ ਵਸਤੂ ਦਿਖਦੀ ਹੈ, ਕੁਝ ਹੁੰਦੀ ਹੈ, ਤਾਂ ਇਵੈਕੂਏਸ਼ਨ ਪਲਾਨ ਲਈ ਇੱਕ, ਤਿਆਰ ਰਹਿਣ ਜੀ।
ਸਰ, ਕੋਈ ਬੇਲ
ਕਿੰਨੇ ਸਕੂਲ ਟੋਟਲ ਜਿਹੜੇ ਇਨਫੋਰਮੇਸ਼ਨ ਆਈ ਹੈ ਜਿਹੜੀ ਹੈ ਟੋਟਲ?
ਸ਼ਹਿਰ ਦੇ
ਸੋਲਾਂ ਸੋਲਾਂ ਸਕੂਲ ਹਲੇ ਤੱਕ ਸਾਨੂੰ ਕਨਫਰਮਡ ਹੈਗੇ ਜਿੱਥੇ ਈਮੇਲ ਆਈ ਹੈ।
ਸਰ, ਇਹ ਮੋਹਾਲੀ ਸ਼ਹਿਰ ਦੇ ਹੀ ਨੇ ਕਿਉਂਕਿ ਪਿੰਡ?
ਨਹੀਂ ਨਹੀਂ, ਮੋਹਾਲੀ ਦੇ ਨਾਲ ਨਾਲ ਖਰੜ, ਜ਼ੀਰਕਪੁਰ ਚ ਵੀ ਆਈ ਹੈ ਜੀ ਥ੍ਰੈਟ, ਤੇ ਉੱਥੇ ਵੀ ਸੈਪਰੇਟ ਚੈਕਿੰਗ ਚੱਲ ਰਹੀ ਹੈ ਜੀ ਉਧਰ ਵੀ।
ਓਵਰਆਲ ਸਰ
तरीके से स्कूल्स में लगातार धमकी आ रही है, क्या आप लोगों का प्लान है? ये कौन लोग हैं जो लगातार इस तरह की धमकियां दे रहे हैं?
जी जी देखो, हमें हमारे यहाँ मोहाली में अभी तक नहीं आई थी, चंडीगढ़ में पहले आई थी अलग अलग जगह, तो they must be tracking. अभी जो अ, हमें ईमेल आई है वो ईमेल हमारे पास है। इसके बाद we would be registering an F I R and उस बेसिस पे फिर उसकी इन्वेस्टिगेशन शुरू करेंगे कि ईमेल कहाँ से आई, उसके आईपीज क्या थे, तो cyber investigation will be done in this. और और कोई
ਕੀ ਕੋਈ ਪ੍ਰੀਕਾਸ਼ਨਰੀ ਮੈਜਰਸ ਉਹਨਾਂ ਵਾਸਤੇ ਕੀਤੇ ਜਾ ਰਹੇ ਹੋ, ਕਿਹੜੇ ਕਿਹੜੇ ਸਕੂਲ ਨੇ?
ਅ, ਬਿਲਕੁਲ ਜੀ, ਇਹ ਅੱਜ ਸਵੇਰੇ ਤਕਰੀਬਨ ਸਾਢੇ ਕੁ ਸੱਤ ਵਜੇ ਅ, ਇੱਕ ਈਮੇਲ ਰਾਹੀਂ ਅ, ਮੋਹਾਲੀ ਦੇ ਕਾਫੀ ਦਰਜਨ ਦੇ ਕਰੀਬ ਸਕੂਲਾਂ ਨੂੰ ਥ੍ਰੈਟ ਕਾਲ ਆਈ ਹੈ। ਇਹਦੇ ਵਿੱਚ ਜੀ ਅ, ਇਹਨਾਂ ਨੇ ਜੋ ਥ੍ਰੈਟ ਕੀਤੀ, ਉਸ ਦੇ ਮੁਤਾਬਿਕ ਆਪਾਂ ਵੇਰੀਅਸ ਆਪਣੀ ਟੀਮਸ ਐਕਟਿਵ ਕਰਕੇ, ਐਂਟੀ ਸੈਬੋਟਾਜ ਦੀ ਟੀਮਸ, ਡੀਡੀ ਟੀਮ, ਸਾਡੀ ਥਾਣੇ ਦੀ ਟੀਮਸ ਅਲੱਗ, ਤੇ ਸਾਰੇ ਹੀ ਪੀਓਜ਼ ਨੂੰ ਆਪਾਂ ਸਕੂਲਸ ਡਿਵਾਈਡ ਕਰਕੇ ਅ, ਸਾਰੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਆਪਾਂ ਪਰਸਨਲੀ ਆਪ ਆ ਕੇ ਇੱਥੇ ਚੈਕਿੰਗ ਕਰਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਸਿਚੁਏਸ਼ਨ ਜਿਹੜੀ ਹੈ ਸਾਰੀ ਸਾਡੇ ਅੰਡਰ ਕੰਟਰੋਲ ਹੈ। ਅਜੇ ਤੱਕ ਕੋਈ ਇੱਦਾਂ ਦੀ ਸੰਦਿਗਧ ਚੀਜ਼ ਜਾਂ ਕੋਈ ਇੱਦਾਂ ਦੀ ਉਹ ਸ਼ੱਕੀ ਚੀਜ਼ ਸਾਨੂੰ ਨਹੀਂ ਮਿਲੀ ਤੇ ਇਹ ਫੀਅਰ ਤੇ ਪੈਨਿਕ ਸਪਰੈਡ ਕਰਨ ਦਾ ਜ਼ਰੀਆ ਬਣ ਚੁੱਕਾ ਹੈ। ਬਾਕੀ ਆਪਾਂ ਪੂਰੀ ਥਰਲੀ ਚੈਕਿੰਗ ਕਰਾ ਕੇ ਉਸ ਦੇ ਉਪਰੰਤ ਤੁਹਾਨੂੰ ਪ੍ਰੋਪਰ ਬਰੀਫਿੰਗ ਦਵਾਂਗੇ ਜੇ ਇਹ ਕੋਈ ਥ੍ਰੈਟ ਕਾਲ 'ਚ ਜੇ ਕੋਈ ਵੀ ਸਬੂਤ ਸਾਨੂੰ ਮਿਲਿਆ।
ਸਰ, ਬੇਸਿਕਲੀ ਜਿਹੜਾ ਮਟੀਰੀਅਲ ਸੀਗਾ ਉਹ ਕਿਸ ਤਰੀਕੇ ਦੇ ਨਾਲ ਈਮੇਲ ਜਿਹੜੀ ਆਈ, ਕਿਸੇ ਕਾਲਜ ਨਾਲ ਸੰਬੰਧਿਤ ਹੋਈ ਜਾਂ ਕਿਸੇ ਹੋਰ ਅ,
ਬਿਲਕੁਲ ਜੀ, ਇਹ, ਅ, ਪਹਿਲਾਂ ਵੀ ਇੱਦਾਂ ਦੀਆਂ ਥ੍ਰੈਟ ਕਾਲਸ ਆਈਆਂ। ਇਹ ਆਪਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਵੀ ਇਹਦਾ ਕੋਈ ਇਹਦੇ ਵਿੱਚ ਤੱਥ ਸੀਗਾ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ, ਉਹ ਆਪਾਂ ਫਿਰ ਇਸ ਤੋਂ ਬਾਅਦ ਆਪਾਂ ਕਨਫਰਮ ਕਰਕੇ ਤੁਹਾਨੂੰ ਦੱਸਾਂਗੇ।
ਸਰ, ਇਸ ਚੀਜ਼ ਨੂੰ ਕਨਫਰਮ ਕਰ ਪਾਏ ਕਿ ਅ, ਜਿਹੜੀ ਮੇਲ ਦੇ ਜਿਹੜੀ ਈਮੇਲ ਦੇ ਥਰੂ, ਜਿਹੜੇ ਆਈਡੀ ਦੇ ਥਰੂ ਜਿਹੜੀ ਥ੍ਰੈਟ ਕਾਲ ਆਈ ਹੈ, ਉਹ ਚੰਡੀਗੜ੍ਹ ਨਾਲ ਮੇਲ ਖਾਂਦੀ ਹੋਵੇ? ਕਿਉਂਕਿ ਕੁਝ ਦਿਨ ਪਹਿਲਾਂ ਹੀ ਚੰਡੀਗੜ੍ਹ ਦੇ ਵਿੱਚ ਇਹ ਈਮੇਲ ਆਈ।
ਬਿਲਕੁਲ, ਉੱਦਾਂ ਦਾ ਕੁਝ ਸੇਮ ਪੈਟਰਨ ਤੇ ਹੀ ਮੇਲ ਆਈ ਹੈ, ਬਟ ਕਿਉਂਕਿ ਸਾਡੇ ਲਈ ਜਿਹੜੀ ਸਾਡੇ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਉਹ ਮਸਟ ਹੈ, ਤੇ ਇਸ ਲਈ ਆਪਾਂ ਕੋਈ ਵੀ ਚਾਂਸ ਲੈਂਦੇ ਬਿਨਾਂ ਵੀ ਇਹ ਫੇਕ ਹੈ ਕਿ ਇਹ ਸਹੀ ਥ੍ਰੈਟ ਹੈ, ਆਪਾਂ ਪਹਿਲਾਂ ਸਾਰੀ ਥੋਰਲੀ ਚੈਕਿੰਗ ਕਰਾਵਾਂਗੇ, ਉਸ ਤੋਂ ਬਾਅਦ ਇਹਦੀ ਵੈਰਾਸਿਟੀ ਦੇਖਾਂਗੇ ਵੀ ਇਹ ਮੇਲ ਜਿਹੜੀ ਸਹੀ ਹੈ ਕਿ ਨਹੀਂ।
ਸਕੂਲ ਨੂੰ ਛੁੱਟੀ ਕਰ ਦਿੱਤੀ ਗਈ ਇੱਕ ਸਮੇਂ ਲਈ?
ਸਕੂਲਸ ਨੂੰ ਜੀ ਸਾਰਿਆਂ ਨੂੰ ਅੱਜ ਹਾਂਜੀ, ਜਿਹਨਾਂ ਜਿਹਨਾਂ ਨੂੰ ਥ੍ਰੈਟ ਕਾਲ ਰਿਸੀਵ ਹੋਈ ਹੈ, ਸਾਰਿਆਂ ਨੂੰ ਮੈਸੇਜ ਲਾ ਕੇ ਆਪਾਂ ਛੁੱਟੀ ਕਰਤੀ ਹੈ, ਸਕੂਲ ਕਾਰਡਨ ਕਰਤੇ ਹੈ ਤੇ ਉਹਨਾਂ ਵਿੱਚ ਥਰਲੀ ਚੈਕਿੰਗ ਕਰਨ ਉਪਰੰਤ ਹੀ ਆਪਾਂ ਉਹਨਾਂ ਨੂੰ ਆਪਰੇਸ਼ਨ
ਸਰਕਾਰੀ, ਪ੍ਰਾਈਵੇਟ?
ਸਰ, ਬੇਸਿਕਲੀ ਇਹ ਆਈ ਇਕੱਲੇ ਪ੍ਰਾਈਵੇਟ ਸਕੂਲਸ ਨੂੰ ਸੀ ਜਾਂ ਦੋਨੋਂ ਸਕੂਲਾਂ, ਪ੍ਰਾਈਵੇਟ ਔਰ ਪਬਲਿਕ?
ਇਹ ਜੀ ਬੇਸਿਕਲੀ ਹਜੇ ਤੱਕ ਪ੍ਰਾਈਵੇਟ ਸਕੂਲਾਂ ਦਾ ਸਾਹਮਣੇ ਆਇਆ। ਜਿਹੜੇ ਇੱਥੇ ਦੇ ਵੱਡੇ ਸਕੂਲ ਆ, ਨਾਮੀ ਗ੍ਰਾਮੀ ਸਕੂਲ, ਉਹਨਾਂ ਦੇ ਮੇਲਸ ਤੇ ਇਹਨਾਂ ਨੇ ਥ੍ਰੈਟ ਕਾਲ।
ਸੋ ਅ, ਲੋਕਾਂ ਦੇ ਵਿੱਚ ਪੈਨਿਕ ਨਾ ਕ੍ਰੀਏਟ ਹੋਵੇ, ਪੇਰੈਂਟਸ ਦੇ ਵਿੱਚ ਨਾ ਕ੍ਰੀਏਟ ਹੋਵੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ?
ਬਿਲਕੁਲ ਜੀ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਸਾਡੇ ਸਾਰੇ ਆਫੀਸਰਸ are on field. ਸਾਡੀ anti sabotage team, bomb disposal team, ਸਾਡੀ ਥਾਣੇ ਦੀਆਂ ਟੀਮਾਂ, ਸਾਡੀ ਜਿਹੜੀ ਰਿਜ਼ਰਵਸ ਹੈ, ਸਾਡੀ ਐਂਟੀ ਰਾਇਟ ਪੁਲਿਸ ਏਆਰਪੀ ਟੀਮਾਂ ਸਾਰੀਆਂ ਤਤਪਰ ਨੇ ਤੇ ਆਪਾਂ ਥਰਲੀ ਚੈਕਿੰਗ ਕਰਾਉਣ ਤੋਂ ਬਾਅਦ ਹੀ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ। ਤੇ ਅ, ਬਾਕੀ ਆਪਾਂ ਇੱਥੇ ਡਟੇ ਹੋਏ ਹਾਂ।
ਤੇ ਕੋਈ ਵੀ ਸ਼ੱਕੀ ਦਿੱ- ਦਿੱਕਤ ਆਉਂਦੀ ਹੈ ਸਾਨੂੰ, ਆਪਾਂ ਉਹਦਾ ਅ, ਠੀਕ ਤਰ੍ਹਾਂ ਉਹਨੂੰ ਕਰਾਂਗੇ।
ਠੀਕ ਹੈ।
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦੋ ਇਜਾਜ਼ਤ।